ਪੰਜਾਬੀ 뮤직 ਇੰਡਸਟਰੀ ਦੇ ਪ੍ਰਸਿੱਧ ਗਾਇਕ ਮਲਕੀਤ ਸਿੰਘ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਨੇ ਕਿਹਾ ਕਿ ਭਾਰਤ ਆਉਂਦੇ ਹੀ ਉਹ ਸਿੱਧਾ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਜੋਹੜਾ ਨਾਲ ਪ੍ਰਭਾਵਿਤ ਲੋਕਾਂ ਦੀ ਭਲਾਈ ਲਈ ਅਰਦਾਸ ਕਰਨ। ਜੋਹੜਾ ਨਾਲ ਪ੍ਰਭਾਵਿਤ ਲੋਕਾਂ ਦੀ ਭਲਾਈ ਲਈ ਅਰਦਾਸ ਕਰ ਸਕਣ। ਮਲਕੀਤ ਸਿੰਘ ਨੇ ਦੱਸਿਆ ਕਿ ਵਿਦੇਸ਼ਾਂ ਵਿੱਚ ਰਹਿੰਦੇ ਅਨੇਕਾਂ ਐਨਆਰਆਈ ਹੜ੍ਹ ਦੀ ਸਥਿਤੀ ਨੂੰ ਲੈ ਕੇ ਬਹੁਤ ਚਿੰਤਿਤ ਹਨ ਤੇ ਲਗਾਤਾਰ ਉਹਨਾਂ ਨਾਲ ਸੰਪਰਕ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹ ਸਮਾ 服务 ਤੇ ਹੌਸਲੇ ਦਾ ਹੈ ਸਾਡਾ ਯੂਥ ਜਿਹੜਾ ਪਹਿਲਾਂ ਬਦਨਾਮ ਕੀਤਾ ਜਾਂਦਾ ਸੀ ਅੱਜ ਉਹੀ ਟਰੈਕਟਰਾਂ ਤੇ ਰਾਸ਼ਨ ਲੈ ਕੇ ਮੂਹਰੇ ਖੜਾ ਹੈ ਇਹ ਸਾਡੀ ਨਵੀਂ ਪੀੜੀ ਦੀ ਅਸਲ ਤਸਵੀਰ ਹੈ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਹਾਂ ਬਿਲਕੁਲ ਜੀ ਮੈਂ ਹੁਣੇ ਆਇਆ ਹਾਂ ਇੰਡੀਆ ਤੇ ਸਿੱਧਾ ਤਰਵਾਸਾ ਤੋਂ ਆਇਆ ਮੱਥਾ ਟੇਕਣ ਤੇ ਅ ਬਸ ਉਹ ਹੀ ਪਲੇਰੀ ਅਰਦਾਸ ਸਾਰੇ ਦੀ ਕਰਨਾ ਹੈ ਤੇ ਦੂਜੀ ਗੱਲ ਆ ਬਾਹਰ ਬੈਠੇ ਸੀ ਸਾਰੇ ਐਨਆਰਆਈ ਬਹੁਤ ਹੀ ਜ਼ਿਆਦਾ ਫਿਕਰ ਚਾ ਸਾਰੇ ਮੈਨ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰੋਂ ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ ਸੋ ਸਾਰਿਆਂ ਦੀ ਪਲੇ ਦੀ ਅਰਦਾਸ ਕਰਕੇ ਇੱਥੇ ਜਾਵਾਂਗੇ ਔਰ ਇਸ ਕਰਕੇ ਮੈਂ ਇੱਥੇ ਆਇਆ ਸਭ ਜਿਹੜੇ ਸੰਸਥਾਵਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਉੱਥੇ ਪੰਜਾਬੀ ਕਲਾਕਾਰਾਂ ਨੇ ਸਿੱਧੂ ਵਾਰਡ ਇੱਥੇ ਆ ਕੇ ਸੇਵਾ ਕੀਤੀ ਹੈ, ਸੇਵਾ ਕੀਤੀ ਹੈ। ਉਹਨਾਂ ਵਾਸਤੇ ਵੀ ਜ਼ਰੂਰ ਬਹੁਤ ਬਹੁਤ ਵਧੀਆ ਗੱਲ ਹੈ ਜੀ ਮੈਂ ਸਾਰੇ ਤੁਹਾਡਾ ਵੀੜੀ ਦਾ ਵੀ ਔਰ ਜਿੰਨੇ ਵੀ ਕਲਾਕਾਰ, ਕੋਈ ਐਕਟਰ, ਕੋਈ ਜਿਹੜਾ ਵੀ ਜਿੰਨਾਂ ਨੇ ਕੁਝ ਕਰ ਸਕਿਆ ਉਹ ਬਹੁਤ ਵੱਡੀ ਗੱਲ ਹੈ ਸਾਡੇ ਉੱਥੇ ਵੀ ਬਾਹਰ ਜਿਹੜੇ ਰੇਡੀਓ, ਟੈਲੀਵਿਜ਼ਨ ਐਂਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਿਟੀ ਲਈ ਪੈਸੇ ਦਿੱਤੇ ਹਾੜਾਂ ਲਈ ਇਕੱਠੇ ਕਰਾਂਗੇ। ਔਰ ਉਹਨਾਂ ਦੇ ਸਾਰਿਆਂ ਦੇ ਜੋ ਵੀ ਐਮ ਜੀਓ ਦੇ ਇੱਥੇ ਕੰਮ ਕਰ ਰਹੇ ਨੇ ਉਹ ਸਾਰੇ ਸੇਵਾ ਕਰ ਰਹੇ ਨੇ ਕਿਉਂਕਿ ਇਹ ਟਾਈਮ ਸੀਗਾ ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ ਸੋ ਬਹੁਤ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਬਹੁਤ ਵਧੀਆ ਗੱਲ ਆ ਔਰ ਅਸੀਂ ਨਵਾਂ ਗੀਤ ਕਰਨਾ ਸੀਗਾ ਉਹ ਤੋਂ ਹਫ਼ਤੇ ਪਹਿਲਾਂ ਕਿਉਂਕਿ ਅੜਾ ਕਰਕੇ ਅਸੀਂ ਉਹਨੂੰ ਰਿਲੀਜ਼ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉਧਰ ਸੀਗਾ ਸੋ ਨੈਕਸਟ ਵੀਕ ਜਦੋਂ ਅਸੀਂ ਨਮਾ ਨਹੀਂ ਪੇਕੀਸ ਕਰਾਂਗੇ ਤੇ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸਾਸੀ ਕਾਲ ਜੀ ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਅਸੀਂ ਸਾਰੇ ਐਨਆਰਵੀ ਜਿੰਨੇ ਵੀ ਬਾਹਰ ਆ ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਹਾਂ ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ ਮੈਂ ਹਲੇ ਆਇਆ ਹੀ ਹਾਂ ਸੋ ਬੱਦ ਤੋਂ ਬੱਦ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜ਼ਰੂਰ ਅਸੀਂ ਸੇਵਾ ਦੇ ਵਿੱਚ ਜੀ ਤੁਹਾਨੂੰ ਜਿਹਾ ਹਰ ਪਰਵਾਹ ਇਲਾਕੇ ਦਾ ਹਾਂ ਹਾਂ ਜੀ ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ ਇੱਥੇ ਹੁਣ ਹਲੇ ਆਇਆ ਹੀ ਹਾਂ ਤੇ ਇੱਥੋਂ ਬਾਅਦ ਅੱਜ ਮੈਂ ਕਾਸੀ ਪਹਿਲਾਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸਿਆਂ ਨਾਲ ਜਦਾ ਹੋਰ ਗੱਲ ਨਾ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਨਾ ਔਰ ਉਸ ਤੋਂ ਬਾਅਦ ਫੇ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ ਜਿੱਥੋਂ ਤੱਕ ਵੀ ਹੋ ਸਕਦਾ ਸੀ ਅ ਬਦ ਤੋਂ ਬਾਦ ਸ਼ੋਅ ਕਰਾਂਗੇ ਉੱਥੇ ਵੀ ਹੁਣ ਕਰ ਵੀ ਰਹੇ ਹਾਂ ਹੋਰ ਪੈਸੇ ਕੱਟੇ ਵੀ ਕਿਤੇ ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ ਜੀ ਜੀ ਪੰਜਾਬ ਦੇ ਯੁੱਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ ਪਰ ਅੱਜ ਇਸ ਵਾਰ ਜਿੰਨਾ ਬੰਦ ਬੰਨਨ ਨੂੰ ਲੈ ਕੇ ਟਰਾਲੀਆਂ ਤੇ ਸੇਵਾ ਕਰਨ ਨੂੰ ਲੈ ਕੇ ਟਰੈਕਟਰ ਲੱਖਾਂ ਲੱਖਾਂ ਦੇ ਮੰਨੇ ਆਪਣੇ ਵਿੱਜੇ ਪਾਸ ਤੇ ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹੇ ਕਿ ਇਹ ਉੜਦਾ ਪੰਜਾਬ ਹੈ। ਕਦੀ ਪਤਾ ਕਿਉਂ ਪੰਜਾਬੀ ਪਹਿਲਾਂ ਤੋਂ ਹੀ ਕਣ ਪਤਾ ਇਹ ਵੀ ਬੜੇ ਸਿੱਧ ਕਿਸ਼ਰੜ ਵਾਲੇ ਰਹੇ ਆ ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨਹੀਂ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ ਅਸੀਂ ਸਾਰੇ ਉਹਦੇ ਇੱਕ ਦਮ ਇਕੱਠੇ ਆ ਸਾਡੇ ਤੇ ਕੋਈ ਮੁਸੀਬਤ ਆਵੇ ਤਾਂ ਸੋ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਯੂਥ ਆ ਐਵੇਂ ਬਦਨਾਮ ਹੀ ਕੀਤਾ ਗਿਆ ਉਹ ਉਹ ਏਦਾਂ ਨਹੀਂ ਆ ਉਹ ਨਹੀਂ ਦੇਖੋ ਮੁੰਡਿਆਂ ਨੇ ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ ਕਈਆਂ ਦੀਆਂ ਜਾਨਾਂ ਹੀ ਜਾਨਾਂ ਬਾਰੀਆਂ ਕਈਆਂ ਨੇ ਅਸੀਂ ਦੇਖਦੇ ਰਹੇ ਹਾਂ ਸੋਸ਼ਲ ਮੀਡੀਆ 'ᱨahin ਕਿ ਕਈਆਂ ਦੇ ਟਰੈਕਟਰ ਉਲਟ ਗਏ ਕਈ ਮੱਲ ਵਿੱਚ ਰੁੜ ਗਿਆ ਬੰਦੇ ਜਾਕੀਆਂ ਤੇ ਬਹੁਤ ਵੱਡਾ ਨੁਕਸਾਨ ਹੋਇਆ ਮੁੰਡਿਆਂ ਨੇ ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੋੜੇ ਆਏ ਜੋ ਕਿ ਮੈਂ ਸੋਚਦਾ ਕਿ ਸਾਡੇ ਨਾਲ ਤਾਂ ਆਪਾਂ ਹੀ ਖੜੇ ਸੀ ਹੋਰ ਤਾਂ ਕੋਈ ਸਾਡੇ ਨਾਲ ਪੰਜਾਬ ਦਾ ਬਾਲਾ ਕੋਸਰਾ ਨਹੀਂ ਹੋਇਆ ਪਰ ਚਲੋ ਪੰਜਾਬ ਕਹਿੰਦੇ ਨੇ ਔਕੜਾਂ ਆਉਂਦੀਆਂ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸियत ਆ ਕਿ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਦੇ ਖੇਮਤੇ ਜਰ ਲੈਨੇ ਆ ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹੇ ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ ਇੰਨੇ ਇੰਨੇ ਮਤਲਬ ਭੁੱਖੇ ਵੀ ਲੋਕ ਆ ਮਤਲਬ ਕਪ ਚੰਪ ਚਾਰ ਚਾਰ ਦਿਨਾਂ ਤੋਂ ਉਹ ਫੇਰ ਵੀ ਕਹਿੰਦੇ ਨੇ ਅਸੀਂ ਚੜ੍ਹਦੀ ਕਲਾ 'ਚ ਆ ਅਸੀਂ ਤੁਸੀਂ ਚਾਹ ਪੀ ਕੇ ਜਾਓ ਉਹ ਬਣੀਏ ਸੈਂਟੀਮੈਂਟਲ ਕਰਨਾ ਸੀ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮਨੋ ਯਾਰ ਦੇਖੋ ਇਸੇ ਕੌਮ ਨੂੰ ਇਹ ਸਾਡੀ ਪੰਜਾਬੀ ਕੌਮ ਨੂੰ ਇੱਕ ਬਹੁਤ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਇਹ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ ਸਾਰੀ ਚੜ੍ਹਦੀ ਕਲਾ ਲੇਕਿਨ ਜੀ ਅੱਜ ਜੱਜਦਾਰੋਂ ਨਵਾਂ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਤੋਂ ਦਿੱਤਾ ਜਾਵੇ ਤਾਂ ਜੋ ਕਿ ਆਮ ਲੋਕਾਂ ਤੱਕ ਛੀਂਵੂਂ ਚੇ ਕਹਿੰਦਾ ਕਿ ਇਸ ਤੰਦੂ ਉਪਰਾਲੇ ਕਰਨੇ ਚਾਹੀਦੇ ਤਾਂ ਜੋ ਕਿ ਜਿੰਨਾ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਜੀ ਸਿਸਟਮੈਟਿਕ ਸਾਰੀ ਸੇਵਾ ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ ਜਿੱਦਾਂ ਮਤਲਬ ਇਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਾ ਤੇ ਜਿਹੜੇ ਬਚਾਰੇ ਜਿਹਨਾਂ ਕੋਲ ਜਿਨ੍ਹਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ ਮੈਂ ਤਾਂ ਜਿੱਦਾਂ ਬਾਹਰ ਨਹੀਂ ਵੀ ਜਿਹੜੇ ਸਾਡੇ ਐਨਆਰਆਈਸ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ ਪਰ ਉਹ ਅਸਲੀ ਚੰਗੇ ਥਾਂ ਲੱਗਣਾ 'ਚ ਰੋਜ਼ ਬਹੁਤ ਜ਼ਰੂਰੀ ਹੈ ਕਿਸੇ ਚੰਗੇ ਮਤਲਬ ਜਿਹੜੇ ਐਨਜੀਓ ਜਿਹੜੇ ਮੋਰੇ ਨੇ ਜਾਂ ਜਿਹੜੇ ਬੰਦੇ ਮੋਰੇ ਸਮਝਦਾਰ ਨੇ ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ ਕਿਉਂਕਿ ਮੈਂ ਤਾਂ ਜਿਵੇਂ ਪਹਿਲਾਂ ਦੱਸਿਆ ਉੱਤੇ ਰੇਡੀਓ ਟੈਲੀਵਿਜ਼ਨ ਅਖਬਾਰ ਜੋ ਮੀਡੀਆ ਸੀ ਉਹ ਸਾਰੇ ਕਿਉਂਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਕਿ ਖਾੜਾਂ ਦੀ ਅਸੀਂ ਮੰਨ ਲਓ ਪੈਸੇ ਇਕੱਠੇ ਕਰਨੇ ਤਾਂ ਲੋਕ ਸੈਂਟੀਮੈਂਟਲ ਨੇ ਉਹ ਪੈਸਾ ਦੇ ਦਿੰਦੇ ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ ਦੁਆ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਠੀਕ ਹਾਂ